ਮੈਂ ਤਾਂ ਕਹਿੰਦਾ ਕਿ ਮਤਲਬ ਇਹ ਡਾਈ ਹੈ, ਮਤਲਬ ਇਹ ਕੜਾ ਹੈ। ਇਹਦੇ ਵਿੱਚ ਜਿਹੜਾ ਕਬੂਤਰ ਨਿਕਲ ਜਾਏਗਾ, ਮੈਂ ਕਹਿੰਦਾ ਕਿ ਉਹਦਾ ਬਾਡੀ ਸਟਰਕਚਰ ਜਿਹੜਾ ਮੈਂ ਸਮਝਦਾ ਕਿ ਮਤਲਬ ਨੰਬਰ 1 ਹੈ।
ਉਹ ਵੀ ਇਸ ਮਤਲਬ ਕਿ ਸਟਰਕਚਰ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਹੁਣ ਤੁਹਾਨੂੰ ਦੱਸਦੇ ਆ ਜੀ ਆਪਣੇ ਫੀਮੇਲ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਤੁਹਾਨੂੰ ਆਪਾਂ ਦਿਖਾਉਣਾ ਵਾ ਵੀ ਇਹ ਬਹੁਤ ਵੱਡੀ ਗੱਲ ਆ ਜੀ। ਠੀਕ ਹੈ, ਇਹ ਜਿਹੜੀ ਮਾਦੀ ਆ, ਇਸ ਕੜੇ ਦੇ ਵਿੱਚ ਦੀ ਲੰਘ ਜਾਂਦੀ। ਪਹਿਲਾਂ ਕੜਾ ਚੈੱਕ ਕਰ ਲਓ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਆ ਜੀ। ਦੋਸਤੋ, ਅੱਜ ਜਿਹੜਾ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜੀ, ਆਪਣੇ ਘਰ ਦਾ ਪੇਅਰ ਹੈਗਾ ਇੱਕ, ਉਹਦਾ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਉਂਦੇ ਆ ਜੀ। ਬਹੁਤ ਹੀ ਮਤਲਬ ਕਿ ਆਪਣਾ ਵਧੀਆ ਆਪਾਂ ਪੇਅਰ ਲਾਇਆ, ਗੋਲਡਨ ਤੇ ਕਮੱਗਰ ਕਰਾਸ ਦਾ ਪੇਅਰ ਲਾਇਆ ਵਾ। ਤੇ ਜਿਹੜੇ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਭਰਾ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਜਿਹੜੇ ਤੁਹਾਡੇ ਕਮੈਂਟਾਂ ਦਾ ਵੀ ਜਿਹੜਾ ਵਾ ਇੰਤਜ਼ਾਰ ਕਰਦੇ ਰਹੀਦਾ। ਸਾਰੇ ਭਰਾ ਜਿੰਨੇ ਆਪਾਂ ਨੂੰ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਕਾਲਾ ਜੱਟ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੇ ਹੋਰ ਵੀ ਵੀਰ ਭਰਾ ਜਿਹੜੇ ਗੁਰਦਾਸਪੁਰ ਤੋਂ ਨੇ, ਉਹਨਾਂ ਦਾ ਧੰਨਵਾਦ ਹੈ ਜੀ। ਠੀਕ ਹੈ ਜੀ, ਤੇ ਬਾਕੀ ਆਪਾਂ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਆਹ ਆਪਣਾ breederkabutar ਇੱਕ ਹੋਰ, ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਸ਼ੌਂਕ ਕਰੋ ਸਭ ਤੋਂ ਪਹਿਲਾਂ ਅੱਖ ਦਾ, ਕਿਉਂਕਿ ਜਿਹੜੇ ਆਪਾਂ ਕਬੂਤਰ ਆ ਦੋਸਤੋ, ਮਤਲਬ ਕਿ ਕੁਆਲਿਟੀ ਵਾਈਜ਼ ਜਿਹੜੇ ਵੇਖੀਦੇ ਆ, ਤੇ ਜਿਵੇਂ ਕਿ ਬੜੇ ਉਸਤਾਦਾਂ ਨੇ ਆਪਣੇ ਸਾਰੇ ਦੱਸਦੇ ਰਹਿੰਦੇ ਆ, ਪਰ ਹੱਡੀ ਜੋੜ ਕਿਵੇਂ ਦਾ ਹੋਣਾ ਚਾਹੀਦਾ ਵਾ। ਸੋ ਆਪਾਂ ਵੀ ਜਿੰਨਾ ਕੁ ਆਪਾਂ ਨੂੰ ਨੌਲੇਜ ਹੈ, ਉਸ ਹਿਸਾਬ ਨਾਲ ਆਪਾਂ ਕਰਦੇ ਰਹੀਦਾ। ਬਾਕੀ ਲਓ ਜੀ, ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ, ਕਿਉਂਕਿ ਆਪਾਂ ਨੂੰ ਬਹੁਤ ਵਧੀਆ ਵਧੀਆ ਜਿਹੜੀਆਂ, ਸਭ ਤੋਂ ਵਧੀਆ ਤੇ ਇਹਦੀ ਪੂਛ ਹੈ ਜੀ, ਕਿਉਂਕਿ ਇਹਦੀ ਜਿਹੜੀ ਵਾਪਸੀ ਵੀ ਹੋਊਗੀ ਇਹਦੇ ਵਿੱਚ। ਤੇ ਆਹ ਲਓ ਜੀ, ਟਿੱਪ ਜਿਹੜੀ ਆ ਭਰਾਵਾਂ ਨੂੰ ਜ਼ਰੂਰ ਦੱਸਦੇ ਆ ਜੀ। ਆਹ ਲਓ ਜੀ, ਅੱਖ ਦਾ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਅੱਖ ਜਿਹੜੀ ਆ ਇਹਦੀ ਜੀ ਬਹੁਤ ਹੀ ਜਿਹੜੀ ਆ ਮਜ਼ੇਦਾਰ ਇਹਦੀ ਅੱਖ ਆ, ਨਿੱਕੇ ਨਿੱਕੇ ਜਰਾਦ ਆ। ਠੀਕ ਹੈ ਜੀ। ਤੇ ਲਓ ਜੀ, ਦੇਖੋ ਜੀ, ਇੰਨਾ ਮਤਲਬ ਕਿ ਹੁਣ ਤੇ ਇਸ ਟਾਈਮ ਜਿਹੜਾ ਵਾ ਮਤਲਬ ਕਿ ਸਰਦੀਆਂ ਦੇ ਦਿਨ ਆ, ਹੋ ਸਕਦਾ ਉੱਦਾਂ ਦੀ ਜਿਹੜੀ ਆ ਕਲੀਅਰ ਅੱਖ ਨਾ ਆਉਂਦੀ ਹੋਏ। ਠੀਕ ਹੈ ਜੀ। ਤੇ ਆਪਣੇ ਜਿਹੜੇ ਭਰਾ ਵਾ ਜੀ, ਸਾਰਿਆਂ ਦਾ ਆਪਾਂ ਨਾਂ ਲੈਣਾ ਅੱਗੇ ਵੀ ਵੀਡੀਓ 'ਚ ਪਸੰਦ ਕਰਦੇ ਆ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਹੁੰਦਲ ਸਾਹਿਬ ਜੀ ਆ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ। ਜੋਤ ਭਾਈ ਕਪੂਰਥਲੇ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਬਾਊ ਮਸੀਹ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਠੀਕ ਹੈ ਜੀ। ਗੁੱਡੂ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਸੋ ਆਪਣੇ ਜੋਬਨ ਅੰਬਰਸਰੀਆ ਜੀ, ਮਿੱਠੂ ਵੀਰ ਜੀ। ਤੇ ਲਓ ਜੀ, ਪਰ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ, ਸਾਹਮਣੇ ਪਰ ਦਾ ਸ਼ੌਂਕ ਕਰਾਓ ਜੀ। ਲਓ ਜੀ, ਪਰ ਜਿਹੜਾ ਵਾ ਤੁਹਾਨੂੰ ਆਪਾਂ ਜਿਹੜਾ ਪਰ ਬਾਰੇ ਥੋੜ੍ਹਾ ਬਹੁਤਾ ਦੱਸਦੇ ਭਰਾਵਾਂ ਨੂੰ। ਦੇਖੋ ਜੀ, ਇਹਦਾ ਜਿਹੜਾ ਪਰ ਆ, ਪਰ ਇਹਦਾ ਬਿਲਕੁਲ ਜਿਹਨੂੰ ਆਪਾਂ ਸਟ੍ਰੇਟ ਪਰ ਕਹਿ ਦਿੰਦੇ ਹਾਂ, ਉਹ ਪਰ ਲੱਗਾ ਇਹਨੂੰ। ਤੇ ਇੱਥੇ ਕਰਦੇ ਆ, ਨਹੀਂ ਯਾਰ, ਇੱਥੇ ਕਰੋ, ਇੱਥੇ ਲਿਆਓ, ਬਿਲਕੁਲ ਕਲੀਅਰ ਆਏਗਾ। ਲਓ ਜੀ, ਕਿਉਂਕਿ ਕਬੂਤਰ ਵਿਖਾਉਣ ਦਾ ਆਪਾਂ ਨੂੰ ਮਕਸਦ ਇਹ ਹੈ, ਸ਼ੌਂਕ ਕਰਾਉਣ ਦਾ, ਮਤਲਬ ਕਿ ਭਰਾਵਾਂ ਨੂੰ ਜਿਹੜਾ ਵਾ, ਠੀਕ ਹੈ ਜੀ, ਵੱਧ ਤੋਂ ਵੱਧ ਜਿਹੜਾ ਕਬੂਤਰ ਆ ਉਹ ਪਸੰਦ ਆਵੇ। ਤੇ ਇਹਦੀ ਬਗਲ ਵੇਖੋ ਜੀ, ਜਿਵੇਂ ਕਿ ਇਹਦੇ ਉੱਪਰ ਆਪਣੀ ਚੜ੍ਹ ਜਾਂਦੀ ਬਗਲ। ਇਹ ਆਪਾਂ ਇੱਥੋਂ ਖੋਲ੍ਹਿਆ ਜੀ ਕਬੂਤਰ। ਹਮੇਸ਼ਾ ਜਦੋਂ ਦੋਸਤੋ ਆਪਾਂ ਖੋਲ੍ਹਦੇ ਹਾਂ ਕਬੂਤਰ, ਆਪਾਂ ਇੰਨਾ ਹੀ ਖੋਲ੍ਹਣਾ, ਠੀਕ ਹੈ ਜੀ। ਇੰਨੇ ਤੋਂ ਤੁਸੀਂ ਜਦੋਂ ਉਹਦਾ ਵੇਖੋਗੇ, ਸਾਰਾ ਕੁਝ ਤੁਹਾਨੂੰ ਦੱਸੇਗਾ ਜੀ। ਬਾਕੀ ਬਹੁਤ ਵਧੀਆ ਆਪਾਂ ਨੂੰ ਕਬੂਤਰ ਲੱਗਦਾ ਜੀ, ਸਟ੍ਰੇਟ ਪਰ ਦਾ ਹੀ ਕਬੂਤਰ ਹੈਗਾ ਵਾ। ਤੇ ਜਿਹੜੀ ਇਹਦੀ ਤੀਲੀ ਆ, ਤੀਲੀ ਬਿਲਕੁਲ ਅਗਲੇ ਬੰਨੇ ਜਾ ਕੇ ਵੇਖੋ, ਚਪਟੀ ਤੀਲੀ ਆ ਜੀ, ਜਿਹੜੀ ਆਪਾਂ ਉਸਤਾਦ ਆਪਣੇ ਦੱਸਦੇ ਆ ਜੀ, ਫਿੱਸੀ ਹੋਈ ਤੀਲੀ ਆ। ਦੇਖੋ ਜੀ, ਠੀਕ ਹੈ ਜੀ। ਆਹ ਦੇਖੋ ਜੀ, ਅੱਗੋਂ ਜਾ ਕੇ ਬਿਲਕੁਲ ਪਤਲੀ ਤੀਲੀ ਇਹਦੇ ਵਿੱਚ ਆਪਾਂ ਨੂੰ ਦਿਖਦੀ ਪਈ ਹੈ ਵੀ ਹਾਂ ਵੀ ਤੀਲੀ ਹੈਗੀ ਹੈ। ਪਰ ਆਹ ਦੇਖੋ, ਪਰ ਇੰਨਾ ਵਾ ਵੀ ਇਹਦੇ ਵਿੱਚ ਜਦੋਂ ਆਪਾਂ ਐਂ ਇਹਨੂੰ ਫੇਰੋਗੇ ਨਾ ਹੱਥ, ਕੋਈ ਚੁੱਭਦੀ ਨਹੀਂ ਪਈ ਤੀਲੀ ਇਹਦੀ। ਬਹੁਤ ਹੀ ਵਧੀਆ ਇਹ ਕਬੂਤਰ ਆ ਤੇ breederkabutar ਹੈਗਾ ਜੀ। ਤੇ ਆਪਣਾ ਜਿਹੜਾ ਵਾ, ਠੀਕ ਹੈ ਜੀ, ਆਹ ਵੇਖੋ ਜੀ ਆਪਣਾ।
ਦੁਮ ਦਾ ਸ਼ੌਂਕ ਕਰਾ ਦੋ।
ਲਓ ਜੀ, ਹੁਣ ਤੁਹਾਨੂੰ ਇਹ ਤੋਂ ਬਾਅਦ ਦੁੰਮ ਦਾ ਵੀ ਸ਼ੌਂਕ ਕਰਾਉਂਦੇ ਆ। ਲਓ ਜੀ, ਕਰੋ ਜੀ, ਇੱਕ ਪੱਤਾ ਹੀ ਦੁੰਮ ਆ। ਤੇ ਆਹ ਜਿਹੜੀ ਦੋਸਤੋ ਇਹਦੀ ਇਹ ਆਹ ਵੇਖੋ, ਜਦੋਂ ਆਪਾਂ ਇਹਨੂੰ ਕਰਦੇ ਨਾ, ਤੇ ਆਹ ਜਿਹੜੀ ਪਿਛਲੇ ਬੰਨੇ ਬਣਾ ਲੈਂਦਾ ਨਾ ਜੀ, ਆਹ ਜਿਹੜੀ ਚੀਜ਼, ਇਹ ਬਹੁਤ ਹੀ ਸਿਆਣਪ ਕਬੂਤਰ ਦੀ ਹੁੰਦੀ ਹੈ ਜੀ, ਠੀਕ ਹੈ ਜੀ। ਆਹ ਜਿਹੜੀ ਚੀਜ਼ ਪਿਛਲੇ ਬੰਨੇ ਗੋਲ ਬਣਾ ਲੈਂਦਾ, ਬਹੁਤ ਹੀ ਵਧੀਆ ਜਿਹੜੇ ਕਬੂਤਰ ਹੁੰਦੇ ਆ। ਹੁਣ ਦੋਸਤੋ ਇਹਦੇ ਪੰਜਿਆਂ ਤੇ ਆਓ ਜੀ। ਪੰਜੇ ਵੀ ਇਹਦੇ ਜਿਹੜੇ A1 quality ਆ। ਵੇਖੋ ਜੀ ਇਹਦੇ ਪੰਜਿਆਂ ਤੇ ਜਿਹੜੀ ਸਿਆਣਪ ਦੀ ਆ ਲੂਈ, ਉਸਤਾਦ ਜੀ ਹੁਣੀ ਜਿਹਦੇ ਆਪਾਂ ਪਹਿਲਾਂ ਵੀ ਵੀਡੀਓ ਸ਼ੂਟ ਕਰਦੇ ਰਹਿੰਦੇ ਆ ਵੀ ਲੂਈ ਦੀ ਇਹ ਖਾਸ ਨਿਸ਼ਾਨੀ ਹੈ। ਆਹ ਦੇਖੋ ਜੀ, ਆਪਣੇ ਬਹੁਤ ਹੀ ਮਤਲਬ ਕਿ ਖੁਸ਼ਕ ਇਹਦੇ ਤੇ ਜਾਮਣੀ ਪੰਜੇ ਆ ਬਿਲਕੁਲ। ਵੇਖੋ ਜੀ ਕਿੰਨੇ ਡਾਰਕ ਪੰਜੇ ਆ ਜੀ ਇਹਦੇ। ਤੇ ਮਤਲਬ ਕਿ ਇਹੀ ਪਿਓਰ ਜਿਹੜੀਆਂ ਪਿਓਰ ਹਾਲਤ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ, ਅਸਲ 'ਚ ਆਪਾਂ ਨੂੰ ਵੀ ਜੋੜੇ ਉਹ ਲਾਉਣੇ ਚਾਹੀਦੇ ਆ ਜਿਹੜੇ ਦੋਸਤੋ ਆਪਣੇ ਮਤਲਬ ਕਿ ਪਿਓਰ ਹਾਲਤ 'ਚ ਹੋਣ। ਤਕਰੀਬਨ ਆਪਾਂ ਜਦੋਂ ਕ੍ਰਾਸ ਵੀ ਕਰਦੇ ਆ ਤੇ ਕਬੂਤਰ ਨੂੰ ਪੂਰਾ ਵੇਖੋ ਜਾਖੋ, ਫਿਰ ਉਹਨੂੰ ਅੱਗੇ ਕ੍ਰਾਸ ਕਰੋ ਤੇ ਵਧੀਆ ਤੁਹਾਡਾ ਜਿਹੜਾ ਰਿਜ਼ਲਟ ਆਊਗਾ, ਠੀਕ ਹੈ ਜੀ। ਇਹ ਤੋਂ ਬਾਅਦ ਜਿਹੜੀ ਆਪਾਂ ਫੀਮੇਲ ਆ ਜੀ, ਉਹ ਲਾਈ ਹੈ ਇਹਦੇ ਨਾਲ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਘਰ ਦੀ ਪੱਠੀ ਹੈ ਜੀ ਤੇ ਉਹਦਾ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਗੋਲਡਨ ਮਾਦੀ ਹੈ। ਤੇ ਰੁਕੋ ਜੀ। ਲਓ ਜੀ ਦੋਸਤੋ, ਜਿਵੇਂ ਕਿ ਆਪਾਂ ਅੱਗੇ ਤੁਹਾਨੂੰ ਨਰ ਦਿਖਾਇਆ ਵਾ, ਤੇ ਹੁਣ ਤੁਹਾਨੂੰ ਮਾਦੀ ਜਿਹੜੀ ਆਪਾਂ ਮਾਦੀ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਕਿਉਂਕਿ ਜਿਹੜੀ ਮਾਦੀ ਆਪਣੀ ਘਰ ਦੀ ਪੱਠੀ ਆ ਤੇ ਇਹਦਾ ਜਿਹੜਾ ਵਾ ਮਾਂ ਪਿਓ ਵੀ ਮਕੀ ਪਿਓ ਆਪਣੇ ਕੋਲ ਹੈਗਾ ਵਾ, ਮਾਂ ਜਿਹੜੀ ਇਹਦੀ ਮਤਲਬ ਕਿ ਡੈੱਡ ਹੋ ਗਈ ਸੀ ਜੀ।
ਦਿਖਾਉਣਾ ਪਿਓ।
ਤੇ ਉਹ ਜਿਹੜਾ ਵਾ ਮਤਲਬ ਕਿ ਪੱਠੀ ਜਿਹੜੀ ਆਪਣੀ ਹਰ ਵਾਰੀ ਇਹਨੇ ਜਦੋਂ ਆਪਾਂ ਉਡਾਈ ਹੈ, ਮੋਹਰਾਂ ਤੇ ਰਹੀ ਆ, ਤਕਰੀਬਨ ਇਹਨੂੰ ਮਤਲਬ ਕਿ 6 ਸੀਜ਼ਨ ਹੋ ਗਏ ਆਪਾਂ ਨੂੰ ਲਗਾਤਾਰ ਉਡਾਈ ਹੈ। ਤੇ ਹੁਣ ਜਿਹੜੀ ਆਪਾਂ ਇਹਦੇ ਬੱਚੇ ਵੀ ਲੈ ਲਈਦੇ ਆ, ਉਸ ਤੋਂ ਬਾਅਦ ਉਡਾ ਵੀ ਲਈਦੀ ਆ, ਪਰ ਆਹ ਅੱਸੂ 'ਚ ਆਪਾਂ ਨਹੀਂ ਸੀ ਉਡਾਈ, ਤੇ ਇਹ ਤੋਂ ਪਹਿਲਾਂ ਜੇਠ 'ਚ ਵੀ ਉਡਾਈ ਸੀ ਆਪਾਂ ਮਾਦੀ। ਤੇ ਲਓ ਜੀ, ਤੁਹਾਨੂੰ ਆਪਾਂ ਹੁਣ ਅੱਖ ਦਾ ਸ਼ੌਂਕ ਕਰਾਉਂਦੇ ਆ। ਤੇ ਆਪਣੇ ਹਰਨੀ ਰੰਧਾਵਾ ਸਾਹਿਬ, ਉਹਨਾਂ ਦਾ ਧੰਨਵਾਦ ਹੈ ਜੀ, ਤੇ ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ ਜੀ। ਨਾਲੇ ਤੋਂ ਜੀ ਆਪਣੇ ਰਾਜੂ ਭਾਜੀ, ਉਹਨਾਂ ਦਾ ਵੀ ਧੰਨਵਾਦ ਜੀ। ਸ਼ੇਰੂ ਅਜਨਾਲਾ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਠੀਕ ਹੈ ਜੀ। ਤੇ ਆਪਣੇ ਜਿਹੜੇ ਵੀ ਆ ਗੁਰੀ ਆਸਟ੍ਰੇਲੀਆ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਸੋ ਲਓ ਜੀ, ਆਪਾਂ ਮਾਦੀ ਦਾ ਤੁਹਾਨੂੰ ਬਿਲਕੁਲ ਜਿਹੜਾ ਚੰਗੀ ਦਾ ਸ਼ੌਂਕ ਕਰਾਉਂਦੇ ਪਏ ਅੱਖ ਦਾ। ਇਹ ਪੱਠੀ ਆਪਣੇ ਘਰ ਦੀ ਹੈ ਜੀ, ਇਹ ਵੀ ਕਮੱਗਰ ਬਰੀਡ ਚੋਂ ਹੈਗੀ, ਮਤਲਬ ਕਿ ਗੋਲਡਨ ਸਮਝ ਲਓ, ਇਹ ਗੋਲਡਨ ਤੇ ਕਮੱਗਰ ਜਿਹੜੀ ਆ ਹੈਗੀ ਆ। ਤੇ ਪੱਠੀ ਇੰਨੀ ਸ਼ਾਨਦਾਰ ਹੈ ਜੀ, ਤੁਹਾਨੂੰ ਮੈਂ ਮਤਲਬ ਕਿ ਇਹਨੇ ਬਹੁਤ ਜ਼ਿਆਦਾ ਜਿਹੜੀਆਂ ਪਰਵਾਜ਼ਾਂ ਦਿੱਤੀਆਂ ਵਾ ਤੇ ਬਹੁਤ ਹੀ ਜ਼ਿਆਦਾ ਵਧੀਆ ਉੱਡੀ ਆ ਆਪਣੇ ਕੋਲ। ਤੇ ਗਾਂਹ ਆਪਾਂ ਬੱਚਿਆਂ 'ਚ ਵੀ ਇਹਨੂੰ ਕੀਤਾ ਤੇ ਬੱਚੇ ਵੀ ਇਹਦੇ ਜਿਹੜੇ ਵਧੀਆ ਉੱਡਦੇ ਆ ਤੇ ਸਿਆਣਪ ਵੀ ਵਧੀਆ ਦਿੰਦੇ ਆ ਜੀ। ਰੋਕਿਓ ਜੀ। ਪਰ ਦਾ ਸ਼ੌਂਕ ਕਰੋ ਜੀ ਹੁਣ ਇਹਦੇ। ਤੇ ਪਰ ਵੀ ਇਹਦਾ ਜੀ ਦੋਸਤੋ ਜਿਹੜਾ ਵਾ ਬਹੁਤ ਹੀ ਵਧੀਆ ਪਰ ਆ। ਜੇ ਆਪਾਂ ਤਕਰੀਬਨ ਕਬੂਤਰ ਆਪਣੇ, ਜਿਵੇਂ ਕਿ ਆਪਾਂ ਨੂੰ ਦੱਸਿਆ ਉਸਤਾਦ ਜੀ ਨੇ, ਕਬੂਤਰ ਆਪਣਾ ਪਰ ਜਿਹੜਾ ਐਂ ਸਾਰਾ ਨਹੀਂ ਖੋਲ੍ਹਦਾ, ਤਕਰੀਬਨ ਕਬੂਤਰ ਉੱਤੇ ਜਾਂਦੇ ਕਿ ਇੰਨਾ ਬਸ ਪਰ ਖੋਲ੍ਹਦਾ ਜੀ, ਇੰਨਾ। ਠੀਕ ਹੈ ਜੀ, ਇਹ ਤੋਂ ਵੱਧ ਨਹੀਂ ਪਰ ਜਿਹੜਾ ਖੋਲ੍ਹਦਾ ਕਬੂਤਰ। ਤੇ ਵੇਖੋ ਜੀ, ਪਰ ਤੇ ਪਰ ਇਹਦੇ ਚੜ੍ਹਿਆ ਹੋਇਆ ਵਾ ਬਿਲਕੁਲ ਹੀ, ਤੇ ਬਗਲ ਵੀ ਇਹਦੀ ਕਿੱਥੋਂ ਤੱਕ ਜਾਂਦੀ ਪਈ ਆ। ਤੇ ਹਾਂ ਜੀ, ਇੱਕ ਗੱਲ ਹੈਗੀ ਹੈ ਜੀ, ਬਗਲ ਛੋਟੀ ਦੀ ਆ ਮਾਦੀ, ਪਰ ਇਹ ਆ ਵੀ ਮਾਦੀ ਜਿਹੜੀ ਆ ਉੱਡਣ 'ਚ ਹੀ ਬਹੁਤ ਵਧੀਆ ਵਾ। ਤੇ ਆਪਣੇ ਜਿਹੜਾ ਨਰ ਆ ਉਹ ਬਗਲ ਵੱਡੀ ਦਾ ਲਾ ਤਾ ਜੀ। ਤੇ ਜਿਹੜੇ ਪਰ ਆ ਤਿੰਨ ਲਾਸਟ ਵਾਲੇ ਵੇਖੋ ਇਹਦੇ, ਇਹ ਚਿਪਕੇ ਹੋਏ ਆ ਬਿਲਕੁਲ ਹੀ, ਇੱਕ ਦੂਜੇ ਨਾਲ ਜੁੜੇ ਹੋਏ ਆ, ਕੋਈ ਮਤਲਬ ਕਿ ਜ਼ਿਆਦਾ ਹੈਗਾ ਨਹੀਂ ਜੀ। ਠੀਕ ਹੈ ਜੀ। ਤੇ ਨੌਵਾਂ ਜਿਹੜਾ ਵਾ ਵੱਡਾ ਵਾ ਤੇ 10ਵਾਂ ਜਿਹੜਾ ਵਾ, ਕਿਉਂਕਿ ਪਰਾਂ ਤੇ ਵੀ ਉਸਤਾਦ ਬੜੇ ਆਪਣੇ ਕਰਦੇ ਆ, ਪਰ ਆਪਾਂ ਜਿਹੜਾ ਵਾ ਠੀਕ ਉੱਡਣ ਵਾਲਾ ਪਰ ਕੋਈ ਵੀ ਹੋ ਸਕਦਾ ਜੀ ਦੋਸਤੋ। ਠੀਕ ਹੈ ਜੀ, ਆਪਾਂ ਪਰ ਤੇ ਬਹਿਸਬਾਜ਼ੀ ਘੱਟ ਘੱਟ ਕਰਦੇ ਹਾਂ, ਕਿਉਂਕਿ ਪਰ ਆ ਜਿਹੜਾ ਕੋਈ ਕਿਸੇ 10ਵੀਂ ਵੱਡੀ ਹੋ ਸਕਦੀ ਆ, ਉਹ ਵੀ ਉੱਡਣ ਦਿਆ ਵਾ, ਤੇ ਨੌਵੀਂ 10ਵੀਂ ਬਰਾਬਰ ਉਹ ਵੀ ਉੱਡਣ ਦਿਆ ਜੀ। ਠੀਕ ਹੈ ਜੀ। ਤੇ ਜਿਹੜੇ ਆਹ ਤੁਹਾਨੂੰ ਮੈਂ ਪਰ ਦਿਖਾ ਤਾ ਜਿਹੜਾ, ਹੁਣ ਵੇਖੋ ਇਹਦਾ ਫੇਰ ਇੱਕ ਵਾਰੀ ਚੈੱਕ ਕਰ ਲਓ। ਠੀਕ ਹੈ ਜੀ। ਆਹ 10ਵੀਂ ਮਤਲਬ ਕਿ ਛੋਟੀ ਆ ਤੇ ਨੌਵੀਂ ਵੱਡੀ ਆ, ਅੱਠਵੀਂ ਉਹ ਤੋਂ ਵੀ ਨਿੱਕੀ ਆ। ਠੀਕ ਹੈ ਜੀ। ਆਹ ਇੱਥੇ ਜਾ ਕੇ ਨੌਵੀਂ ਆ, ਇੱਥੇ ਜਾ ਕੇ ਅੱਠਵੀਂ ਆ। ਠੀਕ ਹੈ ਜੀ। ਮਤਲਬ ਕਿ ਪਰ ਬੜੀ ਤਰ੍ਹਾਂ ਦੇ ਪਰ ਆਉਂਦੇ ਆ, ਪਰਾਂ 'ਤੇ ਵੀ ਆਪਾਂ ਜਿਹੜਾ ਵਾ ਵੀਡੀਓ ਜਿਹੜੀ ਘੱਟ ਕਰੀਦੀ ਆ। ਬਾਕੀ ਆਪਾਂ ਉਸਤਾਦ ਜੀ ਨਾਲ ਕੋਲ ਜਾਂਦੇ ਰਹੀਦਾ, ਆਪਣੇ ਉਸਤਾਦ ਹੈਗੇ ਲਖਬੀਰ ਸਿੰਘ ਦੁਬਈ ਵਾਲੇ, ਬਹੁਤ ਜ਼ਿਆਦੀਆਂ ਤੁਹਾਨੂੰ ਟਿੱਪਾਂ ਦਿੰਦੇ ਪਏ, ਕਿਉਂਕਿ ਆਪਣੇ ਹੁਣ ਸੀਜ਼ਨ ਚੱਲਦਾ ਆਊਟ ਹੋਇਆ ਵਾ ਤੇ ਸਿਆਲੀ ਜਿਹੇ ਦਿਨ ਆ, ਨਿਕਲਿਆ ਜਾਂਦਾ ਨਹੀਂ ਘਰੋਂ, ਇਸ ਕਰਕੇ ਜਿਹੜਾ ਆਪਾਂ ਉਸਤਾਦ ਜੀ ਨਾਲ ਘੱਟ ਜਾਂਦੇ ਪਏ ਆ। ਤੇ ਬਾਕੀ ਉਸਤਾਦ ਜੀ ਨਾਲ ਤੁਹਾਨੂੰ ਹੋਰ ਵੀ ਟਿੱਪਾਂ ਲੈ ਕੇ ਦੇਵਾਂਗੇ, ਜਿੰਨਾ ਵੀ ਆਪਾਂ ਆਪਣੇ ਘਰ ਦੇ ਤੁਹਾਨੂੰ ਬਰੀਡਰ ਕਬੂਤਰਾਂ ਤੁਹਾਨੂੰ ਸ਼ੌਂਕ ਕਰਾਈ ਜਾਂਦੇ ਆ। ਲਓ ਜੀ, ਹੁਣ ਪੰਜਿਆਂ ਦਾ ਇਹਦਾ ਸ਼ੌਂਕ ਕਰ ਲਓ।
ਤੇ ਪੰਜੇ ਵੀ ਇਹਦੇ ਜਿਹੜੇ ਬਹੁਤ ਹੀ ਵਧੀਆ ਵਾ, ਠੀਕ ਹੈ ਜੀ, ਸੇਮ ਹੀ ਆ। ਆਹ ਵੇਖੋ, ਇਹਦੇ ਵੀ ਲੂਈ ਆਈ ਹੋਈ ਛੋਟੀ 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 ਛੋਟੀ, ਜਿਵੇਂ ਕਿ ਨਰ ਦੇ ਆਈ ਹੋਈ ਸੀ। ਤੇ ਚੰਗੇ ਪੰਜੇ ਇਹਦੇ ਵੀ, ਖੁਸ਼ਕ ਪੰਜੇ ਆ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਇਹਨੇ ਜਿਹੜੇ ਆ ਆਪਣੀ ਸਿਆਣਪ ਵੀ ਦਿੱਤੀ ਹੈ, ਠੀਕ ਹੈ ਜੀ। ਤੇ ਬੱਚੇ ਇਹਨੇ ਵਧੀਆ ਉਡਾਏ ਹੈਗੇ ਆ ਤੇ ਆਪਣੇ ਸਾਰਾ ਹੀ ਜਿਹੜਾ ਰਿਜ਼ਲਟ ਵੀ ਹੈਗਾ ਇਹਦਾ। ਲਓ ਜੀ, ਇਹਦੇ ਦੁਮ ਦਾ ਵੀ ਸ਼ੌਂਕ ਕਰ ਲਓ, ਠੀਕ ਹੈ ਜੀ। ਆਹ ਇਹਦੀ ਦੁਮ ਹੈਗੀ ਹੈ ਤੇ ਬਾਕੀ ਆਹ ਫੀਮੇਲ ਹੈਗੀ ਆਪਣੀ, ਗੋਲਡਨ ਫੀਮੇਲ ਆ। ਤੇ ਇਹ ਬਾਕੀ ਗੋਲਡਨ ਤੇ ਇੱਕ ਮੱਗਰਾਂ ਦੀ ਬਣੀ ਹੈ, ਆਹ ਲਓ, ਠੀਕ ਹੈ ਜੀ। ਤੇ ਉਮੀਦ ਹੈ ਜੀ ਅੱਜ ਦੀ ਵੀਡੀਓ ਜਿਹੜੀ ਭਰਾਵਾਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਲਓ ਜੀ, ਆਪਣੇ ਬਹੁਤ ਹੀ ਪਿਆਰ ਵਾਲੇ ਆ ਰੋਮੀ ਉਸਤਾਦ ਜੀ ਨੇ ਆਪਣੇ, ਤੇ ਬਾਕੀ ਉਹਨਾਂ ਦੇ ਉਸਤਾਦ ਜੀ ਸੀ ਉਪਕਾਰ ਉਸਤਾਦ ਜੀ, ਤੇ ਉਹਨਾਂ ਕੋਲ ਆਪਾਂ ਗਏ ਤੇ ਉਹਨਾਂ ਨੇ ਜਿਹੜੇ ਆਪਣਾ ਮਤਲਬ ਕਿ ਟਿਪ ਸੀ ਜੇ ਇੱਕ ਅੱਜ ਆਹ ਕਬੂਤਰੀ ਜੋ ਹੈਗੀ ਆ, ਤੇ ਆਪਣੇ ਸ਼ਾਇਦ ਤੁਸੀਂ ਸੁਣਿਆ ਹੋਣਾ ਜੀ, ਪਾਕਿਸਤਾਨ ਦੇ ਆ ਖਿਲਾੜੀ ਬਹੁਤ ਤਗੜੇ ਜੀ, ਆਸ਼ਿਕ ਹੁਸੈਨ ਜੀ, ਉਹ ਵੀ ਇਸ ਮਤਲਬ ਕਿ ਸਟਰਕਚਰ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੁਹਾਨੂੰ ਦਿਖਾਉਂਦੇ ਆ ਜੀ।
ਤਿੰਨ।
ਲਓ ਜੀ, ਹੁਣ ਤੁਹਾਨੂੰ ਦੱਸਦੇ ਆ ਜੀ, ਆਪਣੇ ਵੀਰ ਮੰਨਾ ਵਾ, ਕੜਾ ਤੁਹਾਨੂੰ ਲਾ ਕੇ ਦਿਖਾਊਗਾ। ਤੇ ਆਹ ਮੰਨੇ ਵੀਰ ਦਾ ਕੜਾ ਵਾ, ਠੀਕ ਹੈ ਜੀ।
ਇਹ ਮੰਨੇ ਵੀਰ ਦਾ ਜਿਹੜਾ ਕੜਾ ਵਾ, ਠੀਕ ਹੈ ਜੀ।
ਆਹ ਫੀਮੇਲ ਆ ਜੀ, ਠੀਕ ਹੈ ਜੀ।
ਆਹ ਦੇਖ ਲਓ, ਠੀਕ ਹੈ ਜੀ।
ਇਹ ਤੁਹਾਨੂੰ ਆਪਾਂ ਦਿਖਾਉਣਾ ਵਾ ਵੀ ਇਹ ਬਹੁਤ ਵੱਡੀ ਗੱਲ ਆ ਜੀ, ਠੀਕ ਹੈ।
ਤੇ
ਇਹ ਜਿਹੜੀ ਮਾਦੀ ਆ, ਇਸ ਕੜੇ ਦੇ ਵਿੱਚ ਦੀ ਲੰਘ ਜਾਂਦੀ। ਪਹਿਲਾਂ ਕੜਾ ਚੈੱਕ ਕਰ ਲਓ ਮੰਨੇ ਵੀਰ ਦਾ ਕੜਾ ਵਾ।
ਠੀਕ ਹੈ ਜੀ, ਮੰਨੇ ਵੀਰ ਦਾ ਕੜਾ ਵਾ, ਠੀਕ ਹੈ ਜੀ।
ਤੇ ਆਹ ਛੋਟਾ ਜਿਹਾ ਹੱਥ ਹੈਗਾ ਬਾਕੀ।
ਛੋਟਾ ਹੀ ਹੱਥ ਆ, ਜ਼ਿਆਦਾ ਵੱਡਾ ਕੜਾ ਨਹੀਂ ਜੇ ਹੈਗਾ।
ਤੇ ਆਹ ਵੇਖੋ ਜੀ, ਆ ਫੜਿਓ ਇੱਕ ਮਿੰਟ।
ਤੇ ਅਜੇ ਵੀਰ ਦੀ ਉਮਰ ਆਪਣੇ ਦੀ ਹੈਗੀ ਹੈ 15 ਸਾਲ, 15 ਸਾਲ ਲਾ ਲਓ, 15 ਸਾਲ ਤੋਂ ਥੋੜੀ ਘੱਟ ਹੀ ਹੋਊਗੀ।
ਤੇ ਆਹ ਵੇਖੋ ਜੀ, ਆਹ ਮਾਦੀ, ਠੀਕ ਹੈ ਜੀ।
ਤੇ ਆਹ ਚੈੱਕ ਕਰ ਲਓ, ਠੀਕ ਹੈ। ਆਹ ਮਾਦੀ ਆ,
ਇਹ ਕੜੇ ਦੇ ਵਿੱਚ ਦੀ ਲੰਘ ਜਾਣੀ।
ਆਹ ਕੜੇ ਦੇ ਵੀ ਦੀ ਲੰਘ ਜਾਣੀ ਇਹ, ਠੀਕ ਹੈ ਜੀ।
ਇਹ ਲਓ ਜੀ, ਲੰਘਦੀ ਪਈ ਮਾਦੀ ਹੌਲੀ ਹੌਲੀ। ਇੱਕ ਮਿੰਟ ਫੜੇ ਫੜਿਓ ਚੰਗੀ ਤਰ੍ਹਾਂ।
ਇਹ ਚੈੱਕ ਕਰੋ,
ਆਹ ਵੇਖੋ ਜੀ, ਇਹ ਆਹ ਵੇਖੋ ਜੀ, ਬਿਲਕੁਲ ਇਹ ਆਹ ਵੇਖੋ ਜੀ, ਆਹ ਵੇਖ ਲਓ, ਇਹ ਮਾਦੀ ਲੰਘ ਗਈ।
ਇਹ ਚੈੱਕ ਕਰ ਲਓ, ਠੀਕ ਹੈ। ਆਹ ਬਿਲਕੁਲ ਵੇਖ ਲਓ, ਠੀਕ ਹੈ ਜੀ। ਇਹ ਆਹ ਕੜਾ ਵੀ ਦੀ, ਠੀਕ ਹੈ ਜੀ। ਇਹ ਚੈੱਕ ਕਰੋ।
ਆਹ ਵੇਖੋ ਜੀ, ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਮਾਦੀ ਇਸ ਕਰਕੇ ਆਪਣੇ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ ਵਾ। ਤੇ ਆਪਣੇ ਉਸਤਾਦ ਹੀ ਉਪਕਾਰ ਉਸਤਾਦ ਜੀ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਕਿ ਬਹੁਤ ਵਧੀਆ ਕਬੂਤਰ ਹੁੰਦੇ ਆ। ਤੇ ਬਾਕੀ ਆਪਣੇ ਪਾਕਿਸਤਾਨ ਦੇ ਵੀ ਉਸਤਾਦ ਹੈਗੇ ਨੇ ਲਾਹੌਰ ਦੇ, ਆਸ਼ਿਕ ਹੁਸੈਨ ਜੀ, ਉਹਨਾਂ ਨੇ ਵੀ ਇਹ ਗੱਲ ਬੜੀ ਵਧੀਆ ਟਿਪ ਦਿੱਤੀ ਦੱਸੀ ਹੈ ਵੀ ਜਿਹੜਾ ਆਹ ਸਟਰਕਚਰ ਹੋਊਗਾ ਨਾ, ਕੜੇ ਦੇ ਵਿੱਚ ਹੀ ਲੰਘ ਜਾਂਦਾ, ਬਹੁਤ ਵਧੀਆ ਪਰਿੰਦਾ ਹੁੰਦਾ। ਸੋ ਉਮੀਦ ਹੈ ਸਾਰੇ ਭਰਾਵਾਂ ਨੂੰ ਅੱਜ ਦੀ ਵੀਡੀਓ ਜਿਹੜੀ ਚੰਗੀ ਲੱਗੀ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਤਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।